ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my YouTube channel The Mommy Life। ਹੋਰ ਸੁਣਾਓ ਤੁਸੀਂ ਸਾਰੇ ਜਾਣੇ ਕਿਵੇਂ ਹੋ, ਠੀਕ ਹੋ? ਐਂਡ ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਉਮੀਦ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਚਲਿਏ ਫਿਰ ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਅਗਰ ਅੱਜ ਦੀ ਤੁਹਾਨੂੰ ਵੀਡੀਓ ਥੋੜੀ ਜਿਹੀ ਵਧੀਆ ਐਂਡ ਹੈਲਪਫੁਲ ਲੱਗੇ, ਪਲੀਜ਼ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰ ਦਿਓ। ਮੈਨੂੰ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ ਵਲੌਗ ਤੁਹਾਨੂੰ ਕਿਵੇਂ ਦਾ ਲੱਗਿਆ। ਪਲੀਜ਼ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ। ਅੱਜ ਮੈਂ ਤੁਹਾਡੇ ਨਾਲ ਕਲੋਥ ਆਰਗੇਨਾਈਜ਼ਰ ਦਾ ਰਿਵਿਊ ਕਰਨ ਵਾਲੀ ਹਾਂ ਔਰ ਜਿਵੇਂ ਥੰਬਨੇਲ ਐਂਡ ਟਾਈਟਲ ਦੇ ਵਿੱਚ ਤੁਸੀਂ ਦੇਖ ਹੀ ਲਿਆ ਹੋਣਾ ਆ, ਇਹਨੂੰ ਨਾ ਮੈਂ ਮੀਸ਼ੋ ਤੋਂ ਪਰਚੇਸ ਕੀਤਾ ਹੋਇਆ ਆ। 2-3 ਦਿਨ ਪਹਿਲਾਂ ਮੈਂ ਵਲੌਗ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕੀਤਾ ਸੀਗਾ ਕਿ ਮੈਂ ਨਾ ਕੁਝ ਪ੍ਰੋਡਕਟ ਆ ਜਿਹੜਾ ਆਨਲਾਈਨ ਆ ਜਿਹੜਾ ਬਾਏ ਕੀਤਾ ਹੋਇਆ ਆ, ਕਿਉਂਕਿ ਮੇਰਾ ਜਿਹੜਾ ਕੋਰੀਅਰ ਆ ਇਸ ਵਾਰ ਥੋੜਾ ਜਿਹਾ ਲੇਟ ਹੋ ਗਿਆ। ਅੱਜ ਨਾ ਅਰਲੀ ਮਾਰਨਿੰਗ ਹੀ ਇਹ ਵਾਲਾ ਜਿਹੜਾ ਪ੍ਰੋਡਕਟ ਆ ਮੈਨੂੰ ਰਿਸੀਵ ਹੋ ਚੁੱਕਿਆ ਆ। ਮੈਂ ਸੋਚਿਆ ਤੁਹਾਡੇ ਸਾਹਮਣੇ ਹੀ ਅਨਬਾਕਸਿੰਗ ਕਰ ਲੈਂਦੀ ਆ। ਔਰ ਨਾ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦੇਵਾਂ, ਇਹ ਮੈਨੂੰ ਨਾ ਮਤਲਬ ਸੈਟ ਆਫ 6 ਦੇ ਵਿੱਚ ਮਿਲਿਆ ਆ। ਕਾਊਂਟਿੰਗ ਮੈਂ ਤੁਹਾਡੇ ਸਾਹਮਣੇ ਹੀ ਕਰਕੇ ਦਿਖਾ ਦਾਂਗੀ ਔਰ ਸਭ ਤੋਂ ਪਹਿਲਾਂ ਕਾਊਂਟਿੰਗ ਦੇਖ ਲਓ, ਉਸ ਤੋਂ ਬਾਅਦ ਇਹਦਾ ਜਿਹੜਾ ਰਿਵਿਊ ਆ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ। ਕੁਝ ਇਸ ਤਰੀਕੇ ਦੇ ਆਰਗੇਨਾਈਜ਼ਰ ਆ, ਤੁਹਾਡੇ ਡੇਲੀ ਯੂਜ਼ਸ ਲਈ ਕਾਫੀ ਕੰਮ ਆਉਣ ਵਾਲੇ ਆ। ਆਪਣੀਆਂ ਛੋਟੀਆਂ ਬੜੀਆਂ ਚੀਜ਼ਾਂ ਨੂੰ ਤੁਸੀਂ ਇਹਦੇ ਵਿੱਚ ਸਟੋਰ ਕਰਕੇ ਰੱਖ ਸਕਦੇ ਆ। ਉਹਦੇ ਲਈ ਤੁਸੀਂ ਇੱਦਾਂ ਦੇ ਆਰਗੇਨਾਈਜ਼ਰ ਨੂੰ ਯੂਜ਼ ਕਰੋ। ਉਹ ਨਾ ਇਹ ਕਾਫੀ ਮੈਨੂੰ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਮਿਲ ਗਏ ਸੀਗੇ। ਮੈਂ ਨਾ ਸਕਰੀਨ 'ਤੇ ਜਿਹੜਾ ਪ੍ਰਾਈਸ ਆ ਮੈਂਸ਼ਨ ਕਰ ਦੂੰਗੀ। ਬਾਕੀ ਔਨਲਾਈਨ ਪ੍ਰਾਈਸ ਨਾ ਥੋੜ੍ਹੇ ਬਹੁਤੇ ਘਟਦੇ ਵੱਧਦੇ ਰਹਿੰਦੇ ਆ, 5-10 ਰੁਪਏ ਦਾ ਫਰਕ ਪੈਂਦਾ, ਜ਼ਿਆਦਾ ਨਹੀਂ। ਔਰ ਇਹਦੀ ਪੂਰੀ ਡਿਟੇਲ ਨਾ ਮੈਂ ਕੋਸ਼ਿਸ਼ ਕਰੂੰਗੀ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਐਡ ਕਰ ਦੇਵਾਂ, don't forget to check up। ਸਭ ਤੋਂ ਚੰਗੀ ਗੱਲ ਇਹ ਆ ਕਿ ਮੈਨੂੰ ਕਾਫੀ ਅਫੋਰਡੇਬਲ ਪ੍ਰਾਈਸ ਦੇ ਵਿੱਚ ਮਿਲ ਗਈ ਆ। ਮੈਂ ਮਤਲਬ ਜਿੰਨੇ ਵੀ ਪ੍ਰਾਈਸ 'ਚ ਲਏ ਆ ਨਾ, ਬਹੁਤ ਹੀ ਘੱਟ ਪ੍ਰਾਈਸ ਵਿੱਚ ਇਹਨਾਂ ਨੂੰ ਲਿਆ ਆ। ਇਹ ਮੈਨੂੰ ਟੋਟਲ ਨਾ ਮਤਲਬ ਸੈਟ ਆਫ 6 ਦੇ ਵਿੱਚ ਮਿਲੇ ਆ। ਮੀਸ਼ੋ ਤੋਂ ਤੁਹਾਨੂੰ ਹੋਰ ਵੀ ਕਾਫੀ ਕਲੋਥ ਬੈਗ ਮਿਲ ਜਾਣਗੇ। ਇਹਦੇ ਵਿੱਚ ਕਲਰ ਆਪਸ਼ਨ ਵੀ ਇੱਕੋ ਹੀ ਸੀਗਾ ਔਰ ਨਾ ਇਹਦੇ ਵਿੱਚ 6 ਕੰਬੋ ਵਿੱਚ ਮੈਨੂੰ ਇਹ ਰਿਸੀਵ ਹੋਇਆ ਆ। ਔਰ ਸਭ ਤੋਂ ਪਹਿਲਾਂ ਨਾ ਆਪਾਂ ਇਹ ਦੇਖ ਲੈਂਦੇ ਆ ਕਿ ਇਹ ਦਿਖਦੇ ਕਿਵੇਂ ਆ ਔਰ ਅਸੀਂ ਇਹਨੂੰ ਯੂਜ਼ ਕਿਵੇਂ ਕਰਨਾ ਆ। ਕੁਝ ਇਸ ਤਰੀਕੇ ਦਾ ਤੁਹਾਨੂੰ ਇਹ ਰਿਸੀਵ ਹੋਊਗਾ। ਸਾਰੇ ਦੇ ਸਾਰੇ ਜਿਹੜੇ ਆਰਗੇਨਾਈਜ਼ਰ ਆ ਇਹ ਇੱਕੋ ਜਿਹੇ ਆ, ਕੋਈ ਡਿਫਰੈਂਸ ਨਹੀਂ ਹੈਗਾ। ਹਾਂ, ਇਹ ਥੋੜਾ ਜਿਹਾ ਨਾ ਕਲਮਜ਼ੀ ਆ, ਮਤਲਬ ਫਰੰਟ ਤੋਂ ਤੁਹਾਨੂੰ ਕੁਝ ਇਸ ਤਰੀਕੇ ਦੀ ਪਲਾਸਟਿਕ ਸ਼ੀਟ ਮਿਲ ਜਾਊਗੀ, ਟਰਾਂਸਪੇਰੈਂਟ ਆ, ਮਤਲਬ ਤੁਸੀਂ ਇਹਦੇ ਵਿੱਚ ਆਪਣਾ ਜੋ ਵੀ ਸਮਾਨ, ਕੱਪੜੇ ਵਗੈਰਾ ਰੱਖੋਗੇ ਨਾ, ਤੁਹਾਨੂੰ ਈਜ਼ੀਲੀ ਦਿਖ ਜਾਣਗੇ, ਬਾਰ-ਬਾਰ ਓਪਨ ਕਰਕੇ ਤੁਹਾਨੂੰ ਦੇਖਣਾ ਨਹੀਂ ਪਊਗਾ। ਇਹਦੇ ਕੱਪੜੇ ਦੀ ਕੁਆਲਿਟੀ ਜ਼ਿਆਦਾ ਵਧੀਆ ਤਾਂ ਨਹੀਂ ਹੈਗੀ, ਮਤਲਬ ਕਹਿਣ ਦਾ ਇਹ ਆ ਕਿ ਪ੍ਰੀਮੀਅਮ ਕੁਆਲਿਟੀ ਨਹੀਂ ਹੈਗੀ, ਬਟ ਬਾਕੀ ਪ੍ਰੋਡਕਟ ਇਹਦਾ ਜਿਹੜਾ ਓਕੇ ਓਕੇ ਆ। ਪ੍ਰਾਈਸ ਦੇ ਅਕੋਰਡਿੰਗ ਨਾ ਜਿਹੜਾ ਮਤਲਬ ਕੁਆਲਿਟੀ is okay ਆ, ਕਿਉਂਕਿ ਇੰਨੇ ਪ੍ਰਾਈਸ ਦੇ ਵਿੱਚ ਤੁਹਾਨੂੰ ਹੋਰ ਕੀ ਮਿਲ ਸਕਦਾ ਆ ਜਾਂ ਆਪਾਂ ਹੋਰ ਕੀ ਉਮੀਦ ਕਰ ਸਕਦੇ ਆ। ਬਟ ਇਹਦਾ ਸਾਈਜ਼ ਨਾ ਓਨਾ ਵੀ ਛੋਟਾ ਨਹੀਂ ਆ, ਮਤਲਬ ਜਿੰਨਾ ਲੋਕ ਕਹਿ ਦਿੰਦੇ ਨੇ ਕਿ ਇਹਦਾ ਸਾਈਜ਼ ਬਹੁਤ ਜ਼ਿਆਦਾ ਛੋਟਾ ਆ, ਨਾ ਛੋਟਾ ਨਾ ਬੜਾ ਆ, ਮੈਨੂੰ ਤਾਂ ਇਹ ਮੀਡੀਅਮ ਜਿਹੇ ਸਾਈਜ਼ ਦਾ ਲੱਗਿਆ ਆ।
ਔਰ ਨਾ ਦੂਸਰੀ ਸਾਈਡ ਤੇ ਤੁਸੀਂ ਦੇਖ ਸਕਦੇ ਆ, ਮੇਰੀ ਅਲਮਾਰੀ ਦੇ ਵਿੱਚ ਮੈਂ ਜਿੰਨੇ ਵੀ ਸਾਰੇ ਮੇਰੇ ਸਰਦੀਆਂ ਵਾਲੇ ਕੱਪੜੇ ਸੀ, ਉਹ ਮੈਂ ਸਾਰੇ ਕੱਢ ਕੇ ਬਾਹਰ ਰੱਖ ਦਿੱਤੇ ਆ। ਔਰ ਅਲਮਾਰੀ ਤੁਸੀਂ ਮੇਰੀ ਦੇਖ ਸਕਦੇ ਆ, ਉੱਪਰ ਮੇਰਾ ਇੱਕ ਹੈਂਗਰ ਟੰਗਣ ਨੂੰ ਜਗ੍ਹਾ ਬਣੀ ਹੋਈ ਆ, ਨੀਚੇ ਸਿਰਫ ਮੇਰੇ ਇੱਥੇ ਕੱਪੜੇ ਵਗੈਰਾ ਆਂਦੇ। ਸਭ ਤੋਂ ਨੀਚੇ ਮੈਂ ਆਪਣਾ ਜਿਹੜਾ ਛੋਟਾ ਮੋਟਾ ਸਮਾਨ ਆ ਉਹ ਰੱਖਿਆ ਹੋਇਆ। ਅਲਮਾਰੀ ਮੇਰੀ ਕਾਫੀ ਪੁਰਾਣੀ ਆ ਔਰ ਪੁਰਾਣੇ ਟਾਈਮ ਦੀ ਆ, ਤੁਸੀਂ ਦੇਖ ਸਕਦੇ ਇਹਦੇ ਵਿੱਚ ਜ਼ਿਆਦਾ ਨਾ ਬਾਕਸਸ ਵਗੈਰਾ ਨਹੀਂ ਬਣੇ ਹੋਏ। ਜਿੰਨੇ ਵੀ ਸਾਰੇ ਕੱਪੜੇ ਆ ਤੁਸੀਂ ਦੇਖ ਸਕਦੇ ਆ, ਮੈਂ ਬਾਹਰ ਹੀ ਰੱਖ ਦਿੱਤੇ ਆ। ਜਿਹੜੇ ਮੇਰੇ ਗਰਮੀਆਂ ਦੇ ਕੱਪੜੇ ਹਜੇ ਇਸੇ ਤਰੀਕੇ ਨਾਲ ਬੈਗ ਦੇ ਵਿੱਚ ਪਏ ਹੋਏ ਆ, ਆਪਾਂ ਅੱਜ ਇਹਨਾਂ ਨੂੰ ਵੀ ਕੱਢ ਕੇ ਸਾਰੇ ਟਿਕਾ ਦੇਵਾਂਗੇ। ਔਰ ਸਰਦੀਆਂ ਵਾਲੇ ਕੱਪੜੇ ਮੈਂ ਟੇਬਲ ਦੇ ਉੱਤੇ ਸਾਰੇ ਬਾਹਰ ਕੱਢ ਕੇ ਰੱਖ ਲਏ ਆ। ਡੇਲੀ ਤਾਂ ਮੈਂ ਵਲੌਗ ਤੁਹਾਡੇ ਨਾਲ ਸ਼ੇਅਰ ਹੀ ਕਰਦੀ ਰਹਿੰਦੀ ਹਾਂ। ਅੱਜ ਮੈਂ ਸੋਚਿਆ ਸੀਗਾ ਕਿ ਚੱਲ ਅੱਜ ਮੇਰਾ ਪਾਰਸਲ ਵੀ ਆ ਗਿਆ, ਤੁਹਾਡੇ ਸਾਹਮਣੇ ਹੀ ਓਪਨਿੰਗ ਕਰ ਲਾਂਗੀ, ਤੁਹਾਡੇ ਸਾਹਮਣੇ ਹੀ ਇਹਦਾ ਸਾਰਾ ਰਿਵਿਊ ਵਗੈਰਾ ਮੈਂ ਕਰ ਦਾਂਗੀ। ਔਰ ਨਾ ਮੈਂ ਪਿਛਲੇ ਸਾਲ ਵੀ ਇਸ ਤਰੀਕੇ ਦੇ ਆਰਗੇਨਾਈਜ਼ਰ ਮੰਗਵਾਏ ਸੀਗੇ, I think 1.5-2 ਸਾਲ ਪਹਿਲਾਂ ਮੈਂ ਮੰਗਵਾਏ ਸੀ। ਉਹਦਾ ਜਿਹੜਾ ਵੀਡੀਓ ਉਹ ਵੀ ਮੇਰੇ ਚੈਨਲ ਤੇ ਹੈਗੇ, ਅਗਰ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਜਾ ਕੇ ਤੁਸੀਂ ਦੇਖ ਵੀ ਸਕਦੇ ਹੋ। ਗ੍ਰੇ ਕਲਰ ਦੇ ਮੈਂ ਮੰਗਵਾਏ ਸੀਗੇ, ਉਹ ਕਾਫੀ ਅੱਛੀ ਕੁਆਲਿਟੀ ਦੇ ਉਹ ਵੀ ਮੈਨੂੰ ਰਿਸੀਵ ਹੋਏ ਸੀ। ਹੁਣ ਤੱਕ ਮੈਂ ਉਹਨਾਂ ਸਾਰੇ ਜਿਹੜੇ ਆਰਗੇਨਾਈਜ਼ਰ ਨੂੰ ਯੂਜ਼ ਕਰਦੀ ਪਈ ਹਾਂ। ਔਰ ਹਾਂ, ਨਾਲ ਇਹਦੀ ਅੱਛੀ ਚੀਜ਼ ਇਹ ਵੀ ਆ ਕਿ ਆਲ ਓਵਰ ਤੁਹਾਨੂੰ ਨਾ ਇਹਦੀ ਚੈਨ ਮਿਲ ਜਾਊਗੀ, ਮਤਲਬ ਦੋਨੋਂ ਸਾਈਡ ਤੁਹਾਨੂੰ ਚੈਨ ਮਿਲ ਜਾਊਗੀ। ਕਾਫੀ ਅੱਛੀ ਖਾਸੀ ਸਪੇਸ ਆ, ਕਾਫੀ ਸਪੇਸ਼ੀਅਸ ਮੈਨੂੰ ਇਹ ਲੱਗਿਆ ਆਰਗੇਨਾਈਜ਼ਰ। ਮੈਨੂੰ ਤਾਂ ਨਾ ਇਹਨਾਂ ਦੀ ਕੁਆਲਿਟੀ, ਪ੍ਰਾਈਸ, ਸਟੋਰੇਜ ਮਤਲਬ ਕੈਪੈਸਿਟੀ ਦੇ ਅਕੋਰਡਿੰਗ ਮੈਨੂੰ ਇਹ ਬਹੁਤ ਜ਼ਿਆਦਾ ਵਧੀਆ ਲੱਗੇ ਆ। ਅਗਰ ਤੁਸੀਂ ਵੀ ਇਹਨਾਂ ਨੂੰ ਬਾਏ ਕਰਨਾ ਚਾਹੁੰਦੇ ਹੋ ਤਾਂ ਬਾਏ ਕਰ ਸਕਦੇ ਹੋ। ਔਰ ਨਾ ਜਿੰਨੇ ਵੀ ਮਤਲਬ ਮੇਰੇ ਸਰਦੀਆਂ ਵਾਲੇ ਕੱਪੜੇ ਆ, ਤੁਸੀਂ ਦੇਖੇ ਹੀ ਹੋਣੇ ਆ, ਮਤਲਬ ਇੱਕ ਬੈਗ ਦੇ ਵਿੱਚ ਮੇਰੇ ਸਰਦੀਆਂ ਵਾਲੇ ਕੱਪੜੇ, ਯਾਨੀ ਕਿ ਗਰਮ ਸੂਟ, ਮਤਲਬ ਵੂਲਨ ਵਾਲੇ ਨਹੀਂ, ਜਿਹੜੇ ਦੂਸਰੇ ਗਰਮ ਸੂਟ ਹੁੰਦੇ ਆ, ਮਤਲਬ ਪੰਜ ਸੂਟ ਮੈਂ ਇੱਕ ਮਤਲਬ ਬੈਗ ਦੇ ਵਿੱਚ ਪਾ ਦਿੰਦੀ ਆ। ਔਰ ਬਾਕੀ ਜਿਹੜੇ ਮਤਲਬ ਵੂਲਨ ਵਾਲੇ ਆਪਣੇ ਕੱਪੜੇ ਹੁੰਦੇ ਆ, ਉਹ ਵੀ ਜ਼ਿਆਦਾ ਨਹੀਂ ਤਾਂ ਉਹ ਵੀ ਇੰਨੇ ਕੁ ਮਤਲਬ ਆਰਾਮ ਦੇ ਨਾਲ ਪੰਜ ਛੇ ਸੂਟ ਤੁਹਾਡੇ ਇੱਕ ਬਾਕਸ ਦੇ ਵਿੱਚ, ਮਤਲਬ ਸਟੋਰੇਜ ਬਾਕਸ ਵਿੱਚ ਆ ਜਾਂਦੇ ਨੇ। ਔਰ ਅਗਰ ਮੈਂ ਗੱਲ ਕਰਾਂ ਗਰਮੀਆਂ ਦੇ ਕੱਪੜਿਆਂ ਦੀ, ਗਰਮੀਆਂ ਦੇ ਕੱਪੜੇ ਤਾਂ ਇਹਦੇ ਵਿੱਚ ਕਾਫੀ ਸਾਰੇ ਆ ਜਾਂਦੇ ਨੇ। ਔਰ ਨਾ ਮਤਲਬ ਪੂਰੇ ਕੱਪੜੇ ਰੱਖਣ ਤੋਂ ਬਾਅਦ ਵੀ ਇਹਦੇ ਵਿੱਚ ਥੋੜ੍ਹੀ ਬਹੁਤੀ ਜਗ੍ਹਾ ਬਚ ਗਈ ਸੀਗੀ, ਮਤਲਬ ਤੁਸੀਂ ਇਹਦੇ ਵਿੱਚ ਹੋਰ ਵੀ ਇੱਕ ਦੋ ਕੱਪੜੇ ਐਕਸਟਰਾ ਐਡ ਕਰ ਸਕਦੇ ਹੋ। ਔਰ ਨਾ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਦੇਖਿਆ ਹੋਣਾ, ਜਿੰਨੇ ਵੀ ਮੇਰੇ ਸਾਰੇ ਕੱਪੜੇ ਸੀ, ਕੁੜਤਾ ਸੀ, ਸ਼ਾਲਸ, ਸੌਕਸ, ਕੈਪ ਵਗੈਰਾ, ਮੈਂ ਸਾਰਿਆਂ ਨੂੰ ਕੈਟਾਗਰੀ ਦੇ ਅਕੋਰਡਿੰਗ ਹੀ ਪਹਿਲਾਂ ਹੀ ਸੈਪਰੇਟ ਕਰਕੇ ਰੱਖ ਲਿਆ ਸੀਗਾ, ਤਾਂ ਕਿ ਮੈਂ ਸੋਚਿਆ ਕਿ ਬਾਅਦ ਵਿੱਚ ਮੇਰਾ ਟਾਈਮ ਵੀ ਵੇਸਟ ਨਾ ਹੋਵੇ ਔਰ ਇਹਨਾਂ ਨੂੰ ਮੈਂ ਉਸੇ ਤਰੀਕੇ ਨਾਲ ਵਨ ਬਾਈ ਵਨ ਕਰਕੇ ਬੈਗ ਦੇ ਵਿੱਚ ਪਾਉਂਦੀ ਜਾਵਾਂਗੀ। ਜਿੰਨੇ ਵੀ ਮੇਰੇ ਆਰਗੇਨਾਈਜ਼ਰ ਜਾਂ ਫਿਰ ਜਿੰਨੇ ਵੀ ਮੇਰੇ ਕੱਪੜੇ ਹੋ ਗਏ ਨਾ, ਇਹਨਾਂ ਨੂੰ ਮੈਂ ਹਮੇਸ਼ਾ ਕੀ ਕਰਦੀ ਹੁੰਦੀ, ਜਿਹੜੇ ਮਤਲਬ ਮੇਰੇ ਸੂਟਸ ਵਗੈਰਾ ਹੁੰਦੇ ਨਾ, ਦੁਪੱਟੇ ਵਾਲੇ ਸੂਟ ਹੁੰਦੇ ਆ, ਔਰ ਸੂਟ ਦੇ ਨਾਲ ਹੀ ਮੈਂ ਦੁਪੱਟਿਆਂ ਨੂੰ ਰੱਖਦੀ ਹੁੰਦੀ ਆ, ਤਾਂ ਕਿ ਅਲੱਗ ਤੋਂ ਮੈਨੂੰ ਮਤਲਬ ਦੁਪੱਟੇ ਨਾ ਲੱਭਣੇ ਪਵੇ ਜਾਂ ਫਿਰ ਸੂਟ ਵਗੈਰਾ ਮੈਂ ਅਲੱਗ ਨਹੀਂ ਰੱਖਦੀ ਹੈਗੀ। ਇੱਕ ਟਾਈਮ ਤੇ ਨਾ ਫਿਰ ਤੁਹਾਨੂੰ ਬੈਗ ਦੇ ਵਿੱਚ ਬਹੁਤ ਸਾਰੇ ਆਪਣੇ ਕੱਪੜੇ ਮਿਲ ਜਾਂਦੇ ਨੇ, ਨਾ ਦੁਪੱਟੇ ਲੱਭਣ ਦੀ ਜ਼ਰੂਰਤ ਪੈਂਦੀ ਹੈ, ਨਾ ਹੀ ਸੂਟ ਵਗੈਰਾ ਲੱਭਣ ਦੀ ਜ਼ਰੂਰਤ ਪੈਂਦੀ ਆ।
ਔਰ ਜਿਹੜੇ ਨਾ ਮੇਰੇ ਦੁਪੱਟੇ ਵਾਲੇ ਸੂਟ ਸੀਗੇ, ਉਹ ਮੈਂ ਅਲੱਗ ਬੈਗ ਦੇ ਵਿੱਚ ਰੱਖੇ ਆ। ਜਿੰਨੇ ਵੀ ਮੇਰੇ ਨਾਈਟ ਸੂਟ ਆ, ਗਰਮ ਸੂਟ ਆ, ਉਹਨਾਂ ਨੂੰ ਮੈਂ ਅਲੱਗ ਮਤਲਬ ਆਪਣੇ ਬੈਗ ਦੇ ਵਿੱਚ ਰੱਖੂੰਗੀ। ਮਤਲਬ ਸੌਕਸਸ ਵਗੈਰਾ, ਕੈਪ ਵਗੈਰਾ, ਇਹ ਮੈਂ ਅਲੱਗ ਬੈਗ ਦੇ ਵਿੱਚ ਰੱਖੂੰਗੀ। ਔਰ ਸ਼ਾਲ ਵਗੈਰਾ ਵੀ ਮੈਂ ਸਾਰੇ ਇੱਕ ਹੀ ਬੈਗ ਦੇ ਵਿੱਚ ਰੱਖੂੰਗੀ ਜਿੱਥੇ ਮੇਰੇ ਨਾਈਟ ਸੂਟ ਵਗੈਰਾ ਹੋਣਗੇ। ਇਸ ਤਰੀਕੇ ਨਾਲ ਮੈਂ ਅਲੱਗ-ਅਲੱਗ ਸਾਰੇ ਕੈਟਾਗਰੀ ਦੇ ਹਿਸਾਬ ਦੇ ਨਾਲ ਹੀ ਕੱਪੜੇ ਰੱਖਦੀ ਹੁੰਦੀ ਹਾਂ। ਮਤਲਬ ਕੱਪੜੇ ਰੱਖਣ ਦਾ ਵੀ ਇੱਕ ਤਰੀਕਾ ਹੁੰਦਾ, ਐਦਾਂ ਨਹੀਂ ਆ ਵੀ ਸੂਟ ਦੇ ਵਿੱਚ ਜਾਂ ਫਿਰ ਨਾਈਟ ਸੂਟ ਦੇ ਵਿੱਚ ਮੈਂ ਮਤਲਬ ਮਿਕਸ ਕਰਕੇ ਰੱਖਦੀ ਹਾਂ। ਸਾਰੇ ਕੱਪੜਿਆਂ ਨੂੰ ਮੈਂ ਅਲੱਗ-ਅਲੱਗ ਕਰਕੇ ਹੀ ਰੱਖਦੀ ਹੁੰਦੀ ਤਾਂ ਕਿ ਬਾਅਦ ਵਿੱਚ ਮੈਨੂੰ ਵੀ ਲੱਭਣਾ ਨਾ ਪਵੇ ਕਿਸੇ ਵੀ ਕੱਪੜੇ ਨੂੰ। ਔਰ ਨਾ ਦੂਸਰੀ ਸਾਈਡ 'ਤੇ ਤੁਸੀਂ ਦੇਖ ਸਕਦੇ ਹੋ, ਇਹਨੂੰ ਤਾਂ ਮਤਲਬ ਕਾਫੀ ਦਿਨ ਹੀ ਹੋ ਗਏ ਆ, ਮਤਲਬ ਬੈਗ ਦੇ ਵਿੱਚ ਮਤਲਬ ਐਸੇ ਤਰੀਕੇ ਨਾਲ ਮੇਰੇ ਗਰਮੀਆਂ ਦੇ ਕੱਪੜੇ ਪਏ ਹੋਏ ਸੀਗੇ। ਔਰ ਕਾਫੀ ਸਾਰੇ ਕੱਪੜੇ ਜਿੱਦਾਂ ਮੈਂ ਇਹਦੇ ਵਿੱਚੋਂ ਕੱਢ ਕੱਢ ਕੇ ਬੈਗ ਦੇ ਵਿੱਚੋਂ ਪਾਈ ਗਈ ਸੀ, ਕਿਉਂਕਿ ਨਾ ਮੇਰੀ ਅਲਮਾਰੀ ਦੇ ਵਿੱਚ ਬਿਲਕੁਲ ਵੀ ਜਗ੍ਹਾ ਹੈ ਨਹੀਂ ਸੀਗੀ। ਪੂਰੀ ਮੇਰੀ ਅਲਮਾਰੀ ਆ ਮੈਸੀ ਹੋਈ ਪਈ ਸੀਗੀ ਸਰਦੀਆਂ ਦੇ ਕੱਪੜਿਆਂ ਦੇ ਨਾਲ, ਵਿੱਚੇ ਮੇਰੇ ਗਰਮੀਆਂ ਦੇ ਕੱਪੜੇ ਮਿਕਸ ਹੋਈ ਜਾਂਦੇ ਸੀਗੇ। ਸੋ ਇਸ ਕਰਕੇ ਮੈਂ ਸੋਚਿਆ ਵੀ ਅੱਜ ਇਹਨਾਂ ਵਾਲਾ ਕੰਮ ਵੀ ਮੈਂ ਨਿਪਟਾ ਲੈਂਦੀ ਹਾਂ। ਔਰ ਨਾ ਜਿੰਨੇ ਵੀ ਮੇਰੇ ਗਰਮੀਆਂ ਵਾਲੇ ਕੱਪੜੇ ਸੀ ਨਾ, ਉਹ ਮੈਂ ਸਾਰਿਆਂ ਨੂੰ ਬੈਗ ਦੇ ਵਿੱਚੋਂ ਸਭ ਤੋਂ ਪਹਿਲਾਂ ਮੈਂ ਕੱਢ ਲੂੰਗੀ। ਜਿਹੜੇ ਜਿਹੜੇ ਮਤਲਬ ਤੈਅ ਮਾਰਨ ਵਾਲੇ ਕੱਪੜੇ ਮੈਂ ਇਸ ਵੇਲੇ ਨਾ ਹੁਣੇ ਹੀ ਨਾਲ ਦੀ ਨਾਲ ਹੀ ਤੈਅ ਮਾਰ ਕੇ ਰੱਖ ਦਾਂਗੀ, ਕਿਉਂਕਿ ਪਤਾ ਕੀ ਗੱਲ ਆ, ਫਿਰ ਬਾਅਦ ਵਿੱਚ ਮੇਰੇ ਕੋਲ ਇਹ ਵਾਲਾ ਕੰਮ ਨਹੀਂ ਹੋਣਾ, ਜਾਂ ਤਾਂ ਫਿਰ ਉਹ ਪੈਂਡਿੰਗ ਚਲੇ ਜਾਣਾ ਆ। ਕਈ ਵਾਰ ਤੁਹਾਨੂੰ ਪਤਾ ਆ ਖੁਦ ਨੂੰ ਵੀ ਥੋੜ੍ਹਾ ਬਹੁਤੇ ਆਪਣੇ ਨੂੰ ਘੋਲ ਹੋ ਜਾਂਦੀ ਆ ਕੰਮ ਕਰਨ ਦੀ। ਔਰ ਮੈਂ ਨਾ ਜਦ ਮਤਲਬ ਸਾਰੇ ਕੱਪੜੇ ਵਗੈਰਾ ਇਹਦੇ ਵਿੱਚੋਂ ਕੱਢਦੀ ਪਈ ਸੀ ਨਾ, ਔਰ ਮੇਰੇ ਦਿਮਾਗ 'ਚ ਇਹ ਵੀ ਚੱਲਦਾ ਪਿਆ ਸੀਗਾ ਕਿ ਮੈਂ ਮਤਲਬ ਜਿੰਨੇ ਵੀ ਸਾਰੇ ਕੱਪੜੇ ਹੈਗੇ ਆ, ਮਤਲਬ ਐਜ਼ it is bag ਦੇ ਵਿੱਚ ਰੱਖ ਕੇ ਹੀ ਅਲਮਾਰੀ ਦੇ ਵਿੱਚ ਰੱਖ ਦੇਵਾਂ, ਜਾਂ ਫਿਰ ਮੈਂ ਸਾਰੇ ਕੱਪੜੇ ਇੱਕ ਇੱਕ ਸੂਟ ਕੱਢ ਕੇ ਫਿਰ ਦੁਬਾਰਾ ਮੈਂ ਅਲਮਾਰੀ ਦੇ ਵਿੱਚ ਰੱਖਾਂ। ਔਰ ਪਤਾ ਨਹੀਂ ਆ, ਹਜੇ ਤਾਂ ਮੈਨੂੰ ਮਤਲਬ ਕੁਛ ਸਮਝ ਹੀ ਨਹੀਂ ਆ ਰਿਹਾ ਕਿ ਮੈਂ ਕਿਸ ਤਰੀਕੇ ਨਾਲ ਰੱਖਾਂ, ਕਿਸ ਤਰੀਕੇ ਨਾਲ ਨਹੀਂ। ਬਟ ਮੈਂ ਫਿਰ ਵੀ ਨਾ ਸਾਰੇ ਮੇਰੇ ਮਨ 'ਚ ਇਹੀ ਆ ਰਿਹਾ ਸੀਗਾ ਕਿ ਮੈਂ ਸਾਰੇ ਕੱਪੜੇ ਪਹਿਲਾਂ ਮੈਂ ਬੈਗ ਦੇ ਵਿੱਚੋਂ ਕੱਢ ਦੇਵਾਂ, ਉਸ ਤੋਂ ਬਾਅਦ ਮੈਂ ਅਲਮਾਰੀ ਦੇ ਵਿੱਚ ਨਾ ਐਸੇ ਤਰੀਕੇ ਨਾਲ ਟਕਾ ਦਿੰਦੀ ਹਾਂ। ਔਰ ਬਸ ਜਿਹੜਾ ਮੇਰਾ ਦੂਸਰਾ ਵਾਲਾ ਬੈਗ ਸੀ ਨਾ, ਇਹਦੇ ਵਿੱਚ ਮੇਰੀ ਜੈਕਟ ਪਈ ਹੋਈ ਸੀਗੀ, ਇੱਕ ਮੇਰਾ ਗਰਮ ਸੂਟ ਰਹਿ ਗਿਆ ਸੀਗਾ, ਔਰ ਨਾ ਹੁਣ ਇਹਦੇ ਵਿੱਚ ਹੀ ਰੱਖ ਦਾਂਗੀ। ਮਤਲਬ ਕਾਫੀ ਸਾਰੀ ਮਤਲਬ ਇਹ ਬੈਗ ਦੇ ਵਿੱਚ ਮੇਰੀ ਸਪੇਸ ਹਜੇ ਬਚ ਗਈ ਆ। ਮਤਲਬ ਇਹਦੇ ਵਿੱਚ ਮੈਂ ਜ਼ਿਆਦਾ ਨਹੀਂ ਤਾਂ ਤਿੰਨ ਚਾਰ ਕੱਪੜੇ, ਮਤਲਬ ਤਿੰਨ ਚਾਰ ਸੂਟ ਹੋਰ ਵੀ ਐਡ ਕਰ ਸਕਦੀ ਹਾਂ। ਇੰਨੀ ਜ਼ਿਆਦਾ ਇਹਦੇ ਵਿੱਚ ਮੇਰੀ ਹਜੇ ਸਪੇਸ ਖਾਲੀ ਪਈ ਹੋਈ ਆ। ਟੇਬਲ 'ਤੇ ਜਿੰਨੇ ਵੀ ਮੇਰੇ ਕੱਪੜੇ ਪਏ ਹੋਏ ਨਾ ਗਰਮੀਆਂ ਵਾਲੇ, ਤੁਸੀਂ ਦੇਖ ਹੀ ਲਏ ਹੋਣੇ, ਮੇਰੇ ਆਲਮੋਸਟ ਕੱਪੜੇ ਕਾਫੀ ਜ਼ਿਆਦਾ ਘੱਟ ਆ। ਮਤਲਬ ਗਰਮੀਆਂ ਔਰ ਸਰਦੀਆਂ ਦੇ ਮੇਰੇ ਜੋ ਮਤਲਬ ਸੇਮ ਹੀ ਕੱਪੜੇ ਜਿਹੜੇ, ਉਹਨਾਂ ਦੀ ਕਲੈਕਸ਼ਨ ਬਹੁਤ ਜ਼ਿਆਦਾ ਘੱਟ ਆ। ਪਤਾ ਨਹੀਂ ਕੀ ਗੱਲ, ਕਾਫੀ ਟਾਈਮ ਹੋ ਗਿਆ ਮਤਲਬ ਮੈਂ ਸ਼ੋਪਿੰਗ ਨਹੀਂ ਕਰਦੀ ਆਪਣੇ ਸੂਟਾਂ ਦੀ ਲੈ ਕੇ, ਕਿਉਂਕਿ ਪਤਾ ਕੀ ਗੱਲ ਆ, ਮੈਨੂੰ ਇੱਦਾਂ ਲੱਗਦਾ ਹੈ ਕਿ ਤੁਹਾਡੇ ਕੋਲ ਜਿਹੜੇ ਪੁਰਾਣੇ ਕੱਪੜੇ ਹੈਗੇ ਆ, ਜਾਂ ਫਿਰ ਮੇਰੇ ਕਾਫੀ ਸਾਰੇ ਕੱਪੜੇ ਇੱਦਾਂ ਦੇ ਸੀਗੇ ਜਿਹੜੇ ਮੈਰਿਜ ਟਾਈਮ ਦੇ ਸੀਗੇ, ਜਿਹੜੇ ਤਾਂ ਹੁਣ ਕਾਫੀ ਸੂਟ ਮੇਰੇ ਆਉਂਦੇ ਨਹੀਂ ਹੈਗੇ। ਕਾਫੀ ਸਾਰੇ ਸੂਟ ਇੱਦਾਂ ਦੇ ਸੀਗੇ ਜਿਹੜੇ ਮੈਂ ਆਲਟਰੇਸ਼ਨ ਕਰ ਕਰਕੇ ਮੈਂ ਘਰ ਦੇ ਵਿੱਚ ਖੁਦ ਹੀ ਠੀਕ ਕਰਕੇ ਉਹਨਾਂ ਨੂੰ ਕੱਪੜਿਆਂ ਨੂੰ ਹੰਢਾਇਆ ਆ, ਪਾਇਆ ਆ। ਔਰ ਮੈਨੂੰ ਨਾ ਇੱਦਾਂ ਲੱਗਦਾ ਕਿ ਜਦੋਂ ਤੁਸੀਂ ਨਵੇਂ ਕੱਪੜੇ ਪਰਚੇਜ਼ ਕਰ ਲੈਂਦੇ ਹੋ ਨਾ, ਫਿਰ ਜਿਹੜੇ ਪੁਰਾਣੇ ਕੱਪੜੇ ਹੁੰਦੇ ਆ ਉਹਨਾਂ ਵੱਲ ਧਿਆਨ ਥੋੜ੍ਹਾ ਥੋੜ੍ਹਾ ਜਿਹਾ ਘੱਟ ਜਾਂਦਾ ਆ।
ਓਬਵੀਅਸਲੀ ਕਿਉਂਕਿ ਜਦੋਂ ਆਪਾਂ ਨਵਾਂ ਕੱਪੜਾ ਲੈਂਦੇ, ਸਾਨੂੰ ਬਹੁਤ ਜ਼ਿਆਦਾ ਚਾਅ ਹੋ ਜਾਂਦਾ ਆ ਕੱਪੜਿਆਂ ਦਾ। ਸੋ ਮੈਨੂੰ ਇੱਦਾਂ ਲੱਗਦਾ ਨਾ ਕਿ ਕੱਪੜਿਆਂ ਪਿੱਛੇ ਪੈਸੇ ਵੇਸਟ ਕਰਨੇ ਮੈਨੂੰ ਕਿਤੇ ਨਾ ਕਿਤੇ ਮੈਨੂੰ ਠੀਕ ਨਹੀਂ ਲੱਗਦਾ। ਬਾਕੀ ਇੱਦਾਂ ਦੀ ਗੱਲ ਨਹੀਂ ਹੈ ਕਿ ਮੈਨੂੰ ਕੋਈ ਸ਼ੌਂਕ ਨਹੀਂ ਹੈਗਾ ਜਾਂ ਫਿਰ ਮੈਨੂੰ ਮੇਕਅਪ ਦਾ ਸ਼ੌਂਕ ਨਹੀਂ ਆ ਜਾਂ ਫਿਰ ਮੈਨੂੰ ਸ਼ਾਪਿੰਗ ਦਾ ਸ਼ੌਂਕ ਨਹੀਂ ਆ। ਮੈਨੂੰ ਬਹੁਤ ਜ਼ਿਆਦਾ ਸ਼ੌਂਕ ਆ, ਜਾਂ ਫਿਰ ਤੁਸੀਂ ਇਹ ਕਹਿ ਸਕਦੇ ਹੋ ਕਿ ਆਪਣਾ ਚਾਦਰ ਦੇਖ ਕੇ ਹੀ ਪੈਰ ਪਸਾਰਨੇ ਚਾਹੀਦੇ ਆ। ਸੋ ਇਸ ਕਰਕੇ ਨਾ ਮੈਂ ਮਤਲਬ ਤੁਸੀਂ ਦੇਖਿਆ ਹੋਣਾ ਆ, ਜਿੰਨੇ ਵੀ ਮੇਰੇ ਵਲੌਗ ਵਗੈਰਾ ਆਉਂਦੇ ਨੇ, ਉਹਨਾਂ ਵਿੱਚੋਂ ਮੈਂ ਸੇਮ ਸੂਟ ਆ ਜਿਹੜੇ ਰਿਪੀਟ ਕਰਦੀ ਹਾਂ, ਕਿਉਂਕਿ ਮੈਨੂੰ ਇੱਦਾਂ ਹੁੰਦਾ ਪਹਿਲਾਂ ਮੈਂ ਇਹਨਾਂ ਕੱਪੜਿਆਂ ਨੂੰ ਸਾਰਿਆਂ ਨੂੰ ਹੰਢਾ ਲਵਾਂ, ਬਾਅਦ ਵਿੱਚ ਜਦੋਂ ਮੇਰੇ ਪੂਰੀ ਤਰੀਕੇ ਨਾਲ ਕੱਪੜੇ ਖਰਾਬ ਹੋ ਜਾਊਗੇ ਨਾ, ਫਿਰ ਮੈਂ ਪਰਚੇਸ ਕਰ ਲਵਾਂਗੀ। ਤੁਸੀਂ ਇਹਨੂੰ ਕੰਜੂਸੀ ਵੀ ਕਹਿ ਸਕਦੇ ਆ ਜਾਂ ਫਿਰ ਤੁਸੀਂ ਇਹਨੂੰ ਕੋਈ ਵੀ ਟੈਗ ਦੇ ਸਕਦੇ ਹੋ। ਗਰਮੀਆਂ ਦੇ ਜਿੰਨੇ ਵੀ ਮੇਰੇ ਕੱਪੜੇ ਸੀ, ਸਾਰੇ ਮੈਂ ਅਲਮਾਰੀ ਦੇ ਵਿੱਚ ਸੈੱਟ ਕਰ ਦਿੱਤੇ ਆ। ਔਰ ਨਾ ਮੇਰੇ ਜਿਹੜੇ ਕੁਛ ਇੱਕ ਦੋ ਮੇਰੇ ਸਟੋਰੇਜ ਬੈਗ ਸੀਗੇ, ਉਹ ਜਿੱਦਾਂ ਹੁਣ ਨਾ ਖਾਲੀ ਹੋ ਚੁੱਕੇ ਆ। ਮਤਲਬ 6 ਮੈਂ ਮੰਗਵਾਏ ਸੀਗੇ, ਤਿੰਨ ਦੇ ਵਿੱਚ ਮੈਂ ਆਪਣੇ ਕੱਪੜੇ ਰੱਖ ਦਿੱਤੇ ਆ, ਉਹ ਤਿੰਨ ਮੇਰੇ ਕੋਲ ਬਾਕੀ ਰਹਿ ਗਏ ਆ। ਔਰ ਇੱਕ ਜਿਹੜਾ ਮੇਰਾ ਪੁਰਾਣਾ ਸੀ ਗ੍ਰੇ ਵਾਲਾ ਆਰਗੇਨਾਈਜ਼ਰ, ਉਹ ਵੀ ਖਾਲੀ ਹੋ ਚੁੱਕਿਆ ਹੈ। ਉਹਦੇ ਵਿੱਚ ਹਜੇ ਮੈਂ ਹੋਰ ਜਿਹੜੇ ਕੱਪੜੇ ਆ ਗੁਰਸ਼ੀਨ ਦੇ ਜਾਂ ਫਿਰ ਗੁਰਸ਼ੀਨ ਦੇ ਪਾਪਾ ਦੇ, ਉਹ ਪਾ ਦੂੰਗੀ। ਮੈਨੂੰ ਲੱਗਦਾ ਤਾਂ ਹੈ ਕਿ ਮੇਰਾ ਇਹਨਾਂ ਜਿਹੜੇ ਆਰਗੇਨਾਈਜ਼ਰ ਦੇ ਨਾਲ ਸਰ ਜਾਊਗਾ, ਬਾਕੀ ਦੇਖਦੇ ਹਾਂ, ਜੇ ਘੱਟ ਗਏ ਆਪਾਂ ਹੋਰ ਪਰਚੇਸ ਕਰ ਲਵਾਂਗੇ। ਆਪਣਾ ਕੱਪੜਿਆਂ ਵਾਲਾ ਕੰਮ ਖਤਮ ਕਰਨ ਤੋਂ ਬਾਅਦ ਬਸ ਮੈਂ ਆ ਗਈ ਸੀਗੀ ਬੈੱਡਰੂਮ ਦੇ ਵਿੱਚ। ਔਰ ਤੁਸੀਂ ਦੇਖ ਸਕਦੇ ਆ, ਗੁਰਸ਼ੀਨ ਦੀ ਅਲਮਾਰੀ ਮੈਂ ਆਪਣੇ ਬੈੱਡਰੂਮ ਦੇ ਵਿੱਚ ਹੀ ਰੱਖੀ ਹੋਈ ਆ। ਔਰ ਮੈਂ ਹੁਣ ਸੋਚਿਆ ਸੀ ਕਿ ਅੱਜ ਨਾ ਲੱਗਦੇ ਸਾਰ ਗੁਰਸ਼ੀਨ ਦੇ ਕੱਪੜਿਆਂ ਦਾ ਕੰਮ ਵੀ ਮੈਂ ਖਤਮ ਕਰ ਦਿੰਨੀ ਆ। ਔਰ ਨਾ ਕਾਫੀ ਸਾਰੇ ਕੱਪੜੇ ਹਜੇ ਮੇਰੇ ਐਦਾਂ ਦੇ ਹੈਗੇ ਆ ਜਿਹੜੇ ਮਤਲਬ ਗੁਰਸ਼ੀਨ ਦੇ ਵਾਸ਼ ਕੀਤੇ ਆ ਸਰਦੀਆਂ ਵਾਲੇ, ਉਹ ਹੁਣ ਮੈਂ ਬਾਅਦ ਵਿੱਚ ਰੱਖ ਦੂੰਗੀ। ਪਹਿਲਾਂ ਮੈਂ ਸੋਚਿਆ ਇਹਦੀ ਅਲਮਾਰੀ ਵਿੱਚੋਂ ਜਿਹੜੇ ਜ਼ਿਆਦਾ ਮੋਟੇ ਸਰਦੀਆਂ ਵਾਲੇ ਸਵੈਟਰ ਆ ਨਾ ਉੱਨ ਵਾਲੇ, ਉਹ ਮੈਂ ਕੱਢ ਕੇ ਸਟੋਰ ਕਰ ਦਿੰਨੀ ਆ। ਬਾਕੀ ਹਜੇ ਜਿੱਦਾਂ ਜਿੱਦਾਂ ਮੇਰੇ ਕੱਪੜੇ ਧੋਤੇ ਜਾਣਗੇ, ਉੱਦਾਂ ਉੱਦਾਂ ਨਾਲ ਨਾਲ ਮੈਂ ਸਮੇਟੀ ਜਾਊਂਗੀ। ਔਰ ਨਾ ਜਿੰਨੇ ਵੀ ਗੁਰਸ਼ੀਨ ਦੇ ਸੌਕਸ, ਕੈਪ ਵਗੈਰਾ ਹੁੰਦੇ ਆ, ਹੈਂਕੀ ਜਾਂ ਫਿਰ ਇਨਰ ਵਗੈਰਾ ਹੁੰਦੇ ਆ ਛੋਟੇ, ਉਹ ਮੈਂ ਸਾਰੇ ਇੱਕ ਛੋਟੇ ਜਿਹੇ ਲਿਫਾਫੇ ਦੇ ਵਿੱਚ ਰੱਖ ਲੈਂਦੀ ਆ ਟਰਾਂਸਪੇਰੈਂਟ ਇਸ ਤਰੀਕੇ ਨਾਲ। ਇਹਦੇ ਵਿੱਚ ਨਾ ਜਿੰਨੀਆਂ ਵੀ ਤੁਹਾਡੀਆਂ ਛੋਟੀਆਂ-ਮੋਟੀਆਂ ਚੀਜ਼ਾਂ ਬੱਚਿਆਂ ਦੀਆਂ ਗੁੰਮਦੀਆਂ ਨਹੀਂ ਹੈਗੀਆਂ, ਨਾਲੇ ਟਰਾਂਸਪੇਰੈਂਟ ਵੀ ਆ। ਔਰ ਇਹਦੇ ਵਿੱਚ ਵੀ ਤੁਹਾਨੂੰ ਜਿਹੜੀ ਬੱਚੇ ਦੀਆਂ ਸਾਰੀਆਂ ਚੀਜ਼ਾਂ ਨਾ ਲਿਫਾਫੇ ਦੇ ਬਾਹਰੋਂ ਨਜ਼ਰ ਆ ਜਾਂਦੀਆਂ ਨੇ। ਇਹ ਮੈਂ ਹਮੇਸ਼ਾ ਸੈਪਰੇਟ ਹੀ ਰੱਖਦੀ ਹੁੰਦੀ ਆ। ਜਿੰਨੀਆਂ ਵੀ ਗੁਰਸ਼ੀਨ ਦੀਆਂ ਮਤਲਬ ਡੇਲੀ ਸੂਟ ਸੀਗੇ ਜਾਂ ਫਿਰ ਗਰਮ ਪਜਾਮੀਆਂ ਸੀ ਨਾ, ਔਰ ਮੈਂ ਜਿਹੜਾ ਮੇਰਾ ਆਰਗੇਨਾਈਜ਼ਰ ਸੀ ਨਾ, ਜਿਹਦੇ ਵਿੱਚ ਮੇਰੀ ਜੈਕਟ ਪਈ ਹੋਈ ਸੀ, ਮੈਂ ਸੋਚਿਆ ਸੀਗਾ ਸਭ ਤੋਂ ਪਹਿਲਾਂ ਉਹਦੇ ਵਿੱਚ ਹੀ ਸਾਰੇ ਕੱਪੜੇ ਰੱਖ ਦਿੰਦੀ ਹਾਂ। ਔਰ ਇਹਦੇ ਵਿੱਚ ਮੈਂ ਤਾਂ ਰੱਖਣ ਲੱਗੀ ਹਾਂ ਕਿਉਂਕਿ ਜਿਹੜੀ ਮੇਰੀ ਜੈਕਟ ਆ ਨਾ, ਹੁਣ ਇਹ ਕਾਫੀ ਛੋਟੀ ਹੋ ਚੁੱਕੀ ਆ। ਪਹਿਲਾਂ ਮੇਰੇ ਆ ਜਾਂਦੀ ਸੀ, ਹੁਣ ਇਹ ਮੇਰੇ ਬਿਲਕੁਲ ਵੀ ਆਂਦੀ ਨਹੀਂ ਆ। ਫਿਲਹਾਲ ਮੈਂ ਰੱਖ ਲਈ ਆ ਸਾਂਭ ਕੇ। ਮੈਂ ਸੋਚਿਆ ਚਲੋ ਕੋਈ ਆਏਗਾ, ਕਿਸੇ ਨੂੰ ਮੈਂ ਦੇ ਦੂੰਗੀ, ਕੋਈ ਨਾ ਕੋਈ ਕੱਪੜਾ ਯੂਜ਼ ਕਰ ਲੈਂਦਾ ਆ। ਔਰ ਨਾ ਗੁਰਸ਼ੀਨ ਦੇ ਜਿੰਨੇ ਵੀ ਇਨਰ ਵੇਅਰ ਵਗੈਰਾ ਸਾਰੇ ਕੱਪੜੇ ਸੀਗੇ ਔਰ ਮੈਂ ਸੂਟ ਵਗੈਰਾ ਸੀ ਨਾ, ਉਹ ਮੈਂ ਇੱਕ ਬੈਗ ਦੇ ਵਿੱਚ ਰੱਖੂੰਗੀ। ਔਰ ਜਿੰਨੇ ਵੀ ਉਹਦੇ ਸੂਟਸ ਵਗੈਰਾ, ਜਿਵੇਂ ਸਵੈਟਰ ਹੋ ਗਏ, ਕੋਟੀਆਂ ਹੋ ਗਏ, ਜੈਕਟਾਂ ਹੋ ਗਈਆਂ, ਉਹ ਮੈਂ ਅਲੱਗ ਤੋਂ ਹੀ ਰੱਖਾਂਗੀ।
ਮਤਲਬ ਨਾ ਸੇਮ ਗੁਰਸ਼ੀਨ ਦੇ ਕੱਪੜੇ ਵੀ ਮੈਂ ਉੱਦਾਂ ਹੀ ਰੱਖਾਂਗੀ ਕੈਟਾਗਰੀ ਦੇ ਹਿਸਾਬ ਦੇ ਨਾਲ, ਜਿਵੇਂ ਮੈਂ ਆਪਣੇ ਕੱਪੜੇ ਰੱਖੇ ਸੀਗੇ। ਔਰ ਨਾ ਗੁਰਸ਼ੀਨ ਦੇ ਬਹੁਤ ਸਾਰੇ ਕੱਪੜੇ ਐਦਾਂ ਦੇ ਸੀਗੇ ਜਿਹੜੇ ਮਤਲਬ ਪੁਰਾਣੇ ਹੋ ਚੁੱਕੇ ਸੀਗੇ ਜਾਂ ਫਿਰ ਜਿਹੜੇ ਕਹਿ ਸਕਦੇ ਆ ਕਿ ਤੁਸੀਂ ਯੂਜ਼ ਕਰਨ ਵਾਲੇ ਨਹੀਂ ਸੀਗੇ, ਉਹ ਮਤਲਬ ਮੈਂ ਕਿਤੇ ਨਾ ਕਿਤੇ ਉਹਨਾਂ ਨੂੰ ਉੱਧਰ ਯੂਜ਼ ਕਰ ਲੂੰਗੀ। ਔਰ ਨਾ ਜਿਹੜੇ ਮਤਲਬ ਮੈਨੂੰ ਲੱਗਦੇ ਥੋੜ੍ਹੇ ਬਹੁਤੇ ਕੋਈ ਯੂਜ਼ ਕਰ ਲਵੇ, ਉਹਨਾਂ ਵਾਸਤੇ ਮੈਂ ਰੱਖ ਦਿੱਤੇ ਸੀਗੇ, ਜਾਂ ਫਿਰ ਤੁਸੀਂ ਇਹ ਕਹਿ ਦਿਓ ਕੱਪੜਿਆਂ ਨੂੰ ਡੋਨੇਟ ਕਰਨਾ। ਜਿੰਨੇ ਵੀ ਮੇਰੇ ਕੱਪੜੇ ਹੁੰਦੇ, ਜਾਂ ਫਿਰ ਹਸਬੈਂਡ ਦੇ ਹੁੰਦੇ ਆ ਜਾਂ ਫਿਰ ਗੁਰਸ਼ੀਨ ਦੇ ਕੱਪੜੇ ਹੁੰਦੇ ਆ, ਉਹ ਮੈਂ ਕੱਪੜੇ ਡੋਨੇਟ ਕਰ ਦਿੰਦੀ ਆ ਕਿਸੇ ਨੂੰ, ਮਤਲਬ ਕੋਈ ਵੀ ਮਤਲਬ ਜਿਨ੍ਹਾਂ ਨੂੰ ਲੱਗਦਾ ਹੈ ਕਿ ਜ਼ਰੂਰਤ ਆ ਕੱਪੜਿਆਂ ਦੀ, ਉਹਨਾਂ ਵਾਸਤੇ ਮੈਂ ਉਹ ਸਾਰੇ ਕੱਪੜੇ ਅਲੱਗ ਤੋਂ ਹੀ ਰੱਖਦੀ ਹੁੰਦੀ ਆ। ਸੇਮ ਇਸੇ ਤਰੀਕੇ ਨਾਲ ਉਹਨਾਂ ਦੇ ਕੱਪੜੇ ਵੀ ਮੈਂ ਬੈਗ ਦੇ ਵਿੱਚ ਹੀ ਰੱਖ ਦਿੰਦੀ ਆ। ਬਹੁਤ ਸਾਰੇ ਗੁਰਸ਼ੀਨ ਦੇ ਇੱਦਾਂ ਦੇ ਕੱਪੜੇ ਸੀਗੇ ਸਰਦੀਆਂ ਵਾਲੇ, ਮਤਲਬ ਜਿਹੜੇ ਇਹਦੇ ਛੋਟੇ ਹੋ ਚੁੱਕੇ ਆ, ਜਿਹੜੇ ਹੁਣ ਮਤਲਬ ਇਹਦੇ ਕਦੇ ਵੀ ਆਣੇ ਨਹੀਂ ਹੈਗੇ, ਜਿਵੇਂ ਜੈਕਟਾਂ ਹੋ ਗਈਆਂ ਜਾਂ ਫਿਰ ਇਹਦੇ ਸਵੈਟਰ ਹੋ ਗਏ, ਕੋਟੀਆਂ ਹੋ ਗਈਆਂ, ਉਹ ਮੈਂ ਨਾ ਸਭ ਤੋਂ ਨੀਚੇ ਰੱਖ ਦਿੰਦੀ ਹੁੰਦੀ ਆ। ਉਹ ਜਿਹੜੇ ਮੈਨੂੰ ਲੱਗਦੇ ਆ ਅਗਲੇ ਸਾਲ ਆ ਜਾਣੇ ਆ, ਉਹ ਮੈਂ ਉੱਪਰ ਰੱਖ ਲੈਂਦੀ ਆ। ਮਤਲਬ ਕਿ ਮੈਨੂੰ ਜਦੋਂ ਵੀ ਜ਼ਰੂਰਤ ਪਵੇ ਇਹਨਾਂ ਸਾਰੇ ਕੱਪੜਿਆਂ ਨੂੰ ਮੈਂ ਫਟਾਫਟ ਉੱਪਰੋਂ ਹੀ ਕੱਢ ਲਵਾਂ, ਨੀਚੋਂ ਮੈਨੂੰ ਸਾਰੇ ਕੱਪੜੇ ਕੱਢ ਕੇ ਨਾ ਯੂਜ਼ ਕਰਨੇ ਪਵੇ। ਅਗਰ ਤੁਸੀਂ ਵੀ ਆਪਣਾ ਘਰ ਆ ਮੈਸੀ ਨਹੀਂ ਦੇਖਣਾ ਚਾਹੁੰਦੇ ਤਾਂ ਇਸ ਪ੍ਰੋਡਕਟ ਨੂੰ ਤੁਸੀਂ ਬਾਏ ਕਰ ਸਕਦੇ ਹੋ। ਹਾਈਲੀ ਰੈਕਮੈਂਡ ਕਰੂੰਗੀ ਕਿਉਂਕਿ ਛੋਟੀਆਂ ਬੜੀਆਂ ਚੀਜ਼ਾਂ ਨੂੰ ਆਰਗੇਨਾਈਜ਼ ਕਰਕੇ ਤੁਸੀਂ ਰੱਖ ਸਕਦੇ ਹੋ ਤਾਂ ਕਿ ਚੀਜ਼ਾਂ ਇੱਧਰ ਉੱਧਰ ਫੈਲੀਆਂ ਨਾ ਰਹਿਣ ਔਰ ਨਾ ਘਰ ਵੀ ਤੁਹਾਡਾ neat and clean and tidy ਰਹੂਗਾ। ਕਾਫੀ ਅੱਛਾ ਆਪਸ਼ਨ ਆ, ਅਫੋਰਡੇਬਲ ਵੀ ਆ ਔਰ ਕੁਆਲਿਟੀ ਵੀ ਅੱਛੀ ਆ। ਮੀਸ਼ੋ ਤੋਂ ਤੁਹਾਨੂੰ ਅਲੱਗ-ਅਲੱਗ ਕਲਰ ਔਰ ਅਲੱਗ-ਅਲੱਗ ਡਿਜ਼ਾਈਨ ਔਰ ਅਲੱਗ-ਅਲੱਗ ਸਾਈਜ਼ ਦੇ ਵਿੱਚ ਬਹੁਤ ਸਾਰੇ ਬਾਕਸਸ ਇਸ ਤਰੀਕੇ ਦੇ ਦੇਖਣ ਨੂੰ ਮਿਲ ਜਾਣਗੇ। ਅਗਰ ਤੁਹਾਨੂੰ ਇਹਦਾ ਲਿੰਕ ਚਾਹੀਦਾ ਹੋਇਆ, ਪਲੀਜ਼ ਤੁਸੀਂ ਮੈਨੂੰ ਕਮੈਂਟ ਕਰ ਦਿਓ, ਲਿੰਕ ਮੈਂ ਤੁਹਾਡੇ ਨਾਲ ਕਮਿਊਨਿਟੀ ਪੋਸਟ ਦੇ ਵਿੱਚ ਸ਼ੇਅਰ ਕਰ ਦੂੰਗੀ। ਚਲਿਏ ਫਿਰ ਮੈਂ ਤੁਹਾਨੂੰ ਮਿਲੂੰਗੀ ਅਗਲੀ ਵੀਡੀਓ ਦੇ ਵਿੱਚ। ਅਗਰ ਤੁਹਾਨੂੰ ਅੱਜ ਦੀ ਵੀਡੀਓ ਥੋੜ੍ਹੀ ਜਿਹੀ ਵਧੀਆ ਐਂਡ ਹੈਲਪਫੁਲ ਲੱਗੇ, ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਮੈਨੂੰ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ। Bye bye.